ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਵੀ ਬਾਹਾਂ ਦੀ ਕਟਾਈ ਆਪਾਂ ਕਿਸ ਤਰ੍ਹਾਂ ਕਰ ਸਕਦੇ ਆ ਪਰਫੈਕਟ ਤਰੀਕੇ ਨਾਲ ਤੇ ਆਪਾਂ ਨੂੰ ਕਾਟ ਪਾਉਣ ਦੇ ਵਿੱਚ ਵੀ ਕੋਈ ਦਿੱਕਤ ਨਾ ਹੋਵੇ ਤੇ ਬਾਹਾਂ ਨੇ ਜਿਹੜੀਆਂ ਆਪਣੀਆਂ ਲਹਿਦਾ ਲਹਿਦਾ ਬਣਨ, ਇੱਕ ਸਾਈਡ ਦੀਆਂ ਬਾਹਾਂ ਨਾ ਬਣਨ। ਜਿਨ੍ਹਾਂ ਨੂੰ ਇਹ ਪ੍ਰੋਬਲਮ ਆਉਂਦੀ ਆ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖ ਸਕਦੇ ਹੋ ਤੁਸੀਂ, ਕੱਪੜਾ ਆਪਾਂ ਨੇ ਲੈ ਲਿਆ ਸ਼ਰਟ ਦੀ, ਇਹਦੀ cutting ਆਪਾਂ ਨੇ ਤੁਹਾਨੂੰ ਦੱਸ ਦਿੱਤੀ ਆ, ਵੀਡੀਓ ਅਪਲੋਡ ਕਰ ਦਿੱਤੀ ਆ, ਉਹ ਤੁਸੀਂ ਦੇਖ ਲਿਓ ਜੇ ਨਹੀਂ ਦੇਖੀ। ਠੀਕ ਹੈ ਜੀ, ਸਾਰਾ ਉਹਦੇ ਵਿੱਚ ਡਿਟੇਲ ਦੇ ਵਿੱਚ ਦੱਸਿਆ ਹੈਗਾ ਵੀ ਕਾਟਾਂ ਕਿਵੇਂ ਪਾਉਣੀਆਂ ਨੇ, ਪਲੇਟਾਂ ਦੇ ਮਾਰਕ ਕਿਵੇਂ ਕਰਨੇ ਨੇ। ਠੀਕ ਹੈ ਜੀ, ਤੇ ਹੁਣ ਆਪਾਂ ਬਾਹਾਂ ਦੀ ਕਟਾਈ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਡਬਲ ਕਰਿਆ ਹੋਇਆ ਕੱਪੜਾ। ਠੀਕ ਹੈ ਜੀ, ਇੱਕ ਵਾਰ ਆਪਾਂ ਡਬਲ ਫੇਰ ਕਰ ਲਵਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਪਹਿਲਾਂ ਲੈਂਥ ਦਾ ਮਾਰਕ ਕਰਾਂਗੇ, ਜਿੰਨੀ ਆਪਾਂ ਨੂੰ ਲੈਂਥ ਚਾਹੀਦੀ ਆ। ਆਪਾਂ ਇੱਥੇ ਮਾਰਕ ਕਰਾਂਗੇ 20 ਇੰਚ ਤੇ। ਠੀਕ ਹੈ ਜੀ, 20 ਇੰਚ ਤੇ ਆਪਾਂ ਨੇ ਮਾਰਕ ਕਰ ਲਿਆ ਤੇ ਹੁਣ ਆਪਾਂ ਇੱਥੋਂ ਕੱਪੜਾ ਕੱਟ ਕਰ ਲਵਾਂਗੇ। 17.5 ਦੇ ਛਾਤੀ ਦੇ ਹਿਸਾਬ ਨਾਲ ਆਪਣਾ 8.5 ਇੰਚ ਮੋਢਾ ਆਊਗਾ ਤੇ ਬਾਕੀ ਆਪਾਂ ਨੇ ਐਕਸਟਰਾ ਕੱਪੜਾ ਲੈਣਾ। ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਇੱਥੋਂ ਦੇਖ ਲੈਣਾ 10 ਇੰਚ ਕੱਪੜਾ ਇਹ ਆਪਣੇ ਕੋਲੇ। ਜਿਨ੍ਹਾਂ ਦਾ ਛਾਤੀ ਦਾ ਨਾਪ ਜ਼ਿਆਦਾ ਹੁੰਦਾ, ਉਹਨਾਂ ਦਾ ਮੋਢੇ ਦਾ ਜਿਹੜਾ ਨਾਪ ਉਹ ਵੀ ਜ਼ਿਆਦਾ ਵੱਧਦਾ ਰਹਿੰਦਾ। 23-24 ਇੰਚ ਤੱਕ ਆਪਾਂ ਨੂੰ ਇੱਥੇ ਜੋੜ ਪਾਉਣ ਦੀ ਵੀ ਲੋੜ ਪੈ ਸਕਦੀ ਆ। ਠੀਕ ਹੈ ਜੀ, ਇਸ ਹਿਸਾਬ ਨਾਲ ਤੁਸੀਂ ਆਪਦਾ ਪਹਿਲਾਂ ਹੀ ਮੋਢੇ ਦਾ ਜਿਹੜਾ ਮੈਜ਼ਰਮੈਂਟ ਆ ਲਗਾ ਲਿਓ ਤੇ ਫਿਰ ਉਸ ਤੋਂ ਬਾਅਦ ਤੁਸੀਂ ਨੇ ਕਟਾਈ ਕਰਨੀ ਹੈ ਤੇ ਜੇ ਜੋੜ ਪਾਉਣ ਦੀ ਲੋੜ ਪਵੇ ਤਾਂ ਤੁਸੀਂ ਜੋੜ ਵੀ ਪਾ ਲੈਣਾ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੋਂ ਮਾਰਕ ਕਰਾਂਗੇ 3 ਇੰਚ ਤੇ ਆਪਾਂ ਪਹਿਲਾਂ ਇੱਥੇ ਮਾਰਕ ਕਰਾਂਗੇ। ਠੀਕ ਹੈ ਜੀ, 3 ਇੰਚ ਤੇ ਆਪਾਂ ਜਿਹੜਾ ਮਾਰਕ ਕਰਾਂਗੇ ਇੱਧਰ ਖੁੱਲੀ ਸਾਈਡ ਕਰਾਂਗੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, 2 ਇੰਚ ਦਾ ਮਾਰਕ ਆਪਾਂ ਇੱਥੇ ਕਰਾਂਗੇ, ਜਿੱਥੋਂ ਬੰਦ ਹੋਊਗਾ ਉਧਰਲੀ ਸਾਈਡ ਆਪਾਂ ਨੇ ਇੱਥੇ ਮਾਰਕ ਕਰਾਂਗੇ ਤੇ ਇੱਥੋਂ ਆਪਾਂ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਕਾਟ ਪਾਉਣੀ ਸ਼ੁਰੂ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਆ ਆਪਾਂ ਨੇ ਕਾਟ ਪਾ ਦਿੱਤੀ ਹੈ ਤੇ ਇੱਥੋਂ ਆਪਾਂ ਨੇ ਮੋਢੇ ਦਾ ਮਾਰਕ ਪਹਿਲਾਂ ਕਰ ਲੈਣਾਗਾ ਵੀ ਜਿੰਨਾ ਆਪਣਾ ਮੋਢਾ 8.5 ਇੰਚ ਆਪਣਾ ਮੋਢਾ ਤੇ ਉਸ ਤੋਂ ਬਾਅਦ ਆਪਾਂ 1.5 ਇੰਚ ਇੱਥੇ ਐਕਸਟਰਾ ਲਵਾਂਗੇ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਕਾਟ ਪਾਇਓ, ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਬਾਹਾਂ ਦੀ ਕਟਾਈ ਕਰ ਸਕਦੇ ਹੋ, ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ ਜੇ ਇਸ ਤਰ੍ਹਾਂ ਤੁਸੀਂ ਬਾਹਾਂ ਦੀ ਕਟਾਈ ਕਰੋਗੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਹੁਣ ਆਪਾਂ ਇੱਥੋਂ ਮਾਰਕ ਕਰਾਂਗੇ ਮੂਹਰੀ ਦਾ, 5.5 ਇੰਚ ਤੇ ਮਾਰਕ ਕਰਾਂਗੇ। ਠੀਕ ਹੈ ਜੀ, 1.5 ਇੰਚ ਆਪਾਂ ਇੱਥੇ ਐਕਸਟਰਾ ਲਵਾਂਗੇ, ਦੇਖ ਸਕਦੇ ਹੋ ਤੁਸੀਂ। ਹੁਣ ਆਹ ਮਾਰਕ ਨੂੰ ਆਪਾਂ ਆਹ ਮਾਰਕ ਦੇ ਨਾਲ ਮਿਲਾ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਤੇ ਆਹ ਮਾਰਕ ਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਇੱਥੋਂ ਹੁਣ ਆਪਾਂ ਨੇ ਕਟਾਈ ਕਰ ਦੇਣੀ ਆ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕਾਟ ਆਪਾਂ ਨੇ ਪਾ ਦਿੱਤੀ ਅਤੇ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਨੇ ਕਾਟ ਪਾ ਦਿੱਤੀ ਤੇ ਆਪਾਂ ਨੂੰ ਕੋਈ ਦਿੱਕਤ ਵੀ ਨਹੀਂ ਆਈ। ਤੇ ਹੁਣ ਆਪਾਂ ਨੇ ਪਾਉਣੀ ਆ ਫਰੰਟ ਕਾਟ। ਫਰੰਟ ਕਾਟ ਜਿਹੜੀ ਪਾਉਣੀ ਆ ਆਪਾਂ ਨੇ ਉੱਪਰਲੇ ਦੋ ਪੱਲਿਆਂ ਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਇਕੱਠੀਆਂ ਕਰਕੇ ਬਾਹਾਂ ਆਪਾਂ ਨੇ ਰੱਖੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ ਦੋਨੇ ਬਾਹਾਂ ਇੱਧਰਲੀ ਸਾਈਡ ਹੈਗੀਆਂ ਨੇ। ਠੀਕ ਹੈ ਜੀ, ਹੁਣ ਆਪਾਂ ਨੇ ਫਰੰਟ ਕਾਟ ਪਾਉਣੀ ਆ। ਫਰੰਟ ਕਾਟ ਜਦੋਂ ਪਾਉਣੀ ਆ ਆਪਾਂ ਨੇ ਤਾਂ ਇੱਕ ਗੱਲ ਤੇ ਜ਼ਰੂਰ ਧਿਆਨ ਦੇਣਾਗਾ ਵੀ ਅੰਦਰਲੀ ਸਾਈਡ ਜਾਂ ਸਿੱਧਾ ਕੱਪੜਾ ਹੋਵੇ ਜਾਂ ਹੋਵੇ ਪੁੱਠਾ। ਸਿੱਧਾ ਪੁੱਠਾ ਨਾ ਹੋਵੇ, ਫਿਰ ਇੱਕ ਸਾਈਡ ਦੀਆਂ ਬਾਹਾਂ ਬਣ ਜਾਣਗੀਆਂ। ਠੀਕ ਹੈ ਜੀ, ਹੁਣ ਆਪਾਂ ਨੇ ਇੱਥੇ ਕਾਟ ਪਾਉਣੀ ਆ। 1 ਇੰਚ ਦੀ ਆਪਾਂ ਇੱਥੇ ਕਾਟ ਪਾਵਾਂਗੇ। ਠੀਕ ਹੈ ਜੀ, ਇੱਥੇ ਆਪਾਂ 1 ਇੰਚ ਦੀ ਕਾਟ ਪਾਵਾਂਗੇ। 1 ਇੰਚ ਦੀ ਜਦੋਂ ਆਪਾਂ ਨੇ ਇੱਥੇ ਕਾਟ ਪਾ ਦਿੱਤੀ ਹੈ ਤਾਂ ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਹਲਕਾ ਹਲਕਾ ਕਰਕੇ ਇਸ ਤਰ੍ਹਾਂ ਲੈ ਕੇ ਜਾਵਾਂਗੇ ਜਿੱਥੇ ਤੱਕ ਆਪਣਾ ਮੋਢੇ ਦਾ ਮਾਰਕ। ਬਾਅਦ ਆਪਾਂ ਇੱਧਰਲੀ ਸਾਈਡ ਨੂੰ ਵੀ ਇਸ ਤਰ੍ਹਾਂ ਹਲਕੀ ਹਲਕੀ ਲੈ ਕੇ ਆਵਾਂਗੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਘਟਾ ਕੇ ਵਧਾ ਕੇ ਫਿਰ ਆਪਾਂ ਨੇ ਘਟਾ ਘਟਾ ਕੇ ਇਸ ਤਰ੍ਹਾਂ ਨਾਲ ਮਿਲਾ ਦੇਣੀ ਆ। ਠੀਕ ਹੈ ਜੀ, ਇਹ ਆਪਾਂ ਉੱਪਰਲੇ ਦੋ ਪੱਲਿਆਂ ਦੇ ਵਿੱਚ ਪਾਵਾਂਗੇ ਕਾਟ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਤੁਸੀਂ ਬਾਹਾਂ ਦੀ ਕਟਾਈ ਆਪਣੀ ਬਹੁਤ ਹੀ ਆਸਾਨੀ ਦੇ ਨਾਲ ਹੋ ਚੁੱਕੀ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਜੋੜ ਪਾਉਣ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤਾਂ ਜੋੜ ਤੁਹਾਡਾ ਜੇ ਫਰੰਟ ਸਾਈਡ ਤੇ ਆਉਂਦਾ ਉਹ ਬੈਕ ਸਾਈਡ ਤੇ ਕਿਵੇਂ ਆਵੇ, ਫਰੰਟ ਕਾਟ ਪਾਉਣ ਦੇ ਵਿੱਚ ਤੁਹਾਨੂੰ ਦਿੱਕਤ ਆਉਂਦੀ ਆ ਜੋੜ ਵਾਲੀਆਂ ਬਾਹਾਂ ਵਿੱਚ, ਉਹਦੀ ਵੀਡੀਓ ਆਪਾਂ ਨੇ ਚੈਨਲ ਉੱਪਰ ਅਪਲੋਡ ਕੀਤੀ ਹੋਈ ਆ, ਉਹ ਤੁਸੀਂ ਦੇਖ ਲਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।